ਭਾਰਤ ਪਾਕਿਸਤਾਨ ਬਾਰਡਰ ਤੇ ਵਸੇ ਪਿੰਡ ਖੇਮਕਰਨ 'ਚ ਪਾਕਿਸਤਾਨ ਮੁਰਦਾਬਾਦ ਦੇ ਲੱਗੇ ਨਾਅਰੇ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਅੱਤਵਾਦੀਆਂ ਵੱਲੋਂ ਸੈਲਾਨੀਆਂ ਦੀ ਕੀਤੀ ਗਈ ਬੇਰਹਿਮੀ ਨਾਲ ਹੱਤਿਆ ਤੋਂ ਬਾਅਦ ਭਾਰਤ ਦੇ ਕੋਨੇ-ਕੋਨੇ 'ਚ ਪਾਇਆ ਜਾ ਰਿਹਾ ਰੋਸ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਅੱਤਵਾਦੀਆਂ ਵੱਲੋਂ ਸੈਲਾਨੀਆਂ ਦਾ ਬੇਰਹਿਮੀ ਨਾਲ ਕਤਲ ਕੀਤੇ ਜਾਣ ਤੋਂ ਬਾਅਦ ਲੋਕਾਂ ਵਿੱਚ ਭਾਰੀ ਗੁੱਸਾ ਪਾਇਆ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਅੱਜ ਪੰਜਾਬ ਦੇ ਖੇਮਕਰਨ ਵਿੱਚ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ ਅਤੇ ਅੱਤਵਾਦ ਮੁਰਦਾਬਾਦ ਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਸਮੇਂ ਪੁਤਲਾ ਫੂਕਣ ਵਾਲੇ ਆਗੂਆਂ ਨੇ ਕੀ ਕਿਹਾ, ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ।
ਵੇਖੋ ਜੀ, ਸਭ ਤੋਂ ਪਹਿਲੀ ਗੱਲ ਤੇ ਇਹ ਆ ਕਿ ਜਿਹੜਾ ਅੱਜ ਤੋਂ ਜਿਹੜਾ 2 ਦਿਨ ਪਹਿਲੋਂ ਪਹਿਲਗਾਮ ਦੇ ਵਿੱਚ ਇੱਕ ਉਹਨਾਂ ਆਤੰਕਵਾਦੀਆਂ ਵੱਲੋਂ ਇੱਕ ਪਾਕਿਸਤਾਨ ਦੇ ਜਿਹੜੇ ਉਹ ਅੱਤਵਾਦੀ ਨੇ, ਜਿਨ੍ਹਾਂ ਨੇ ਇੱਕ ਬੜੀ ਘਿਨਾਉਣੀ ਜਿਹੜੀ ਹਰਕਤ ਕੀਤੀ ਆ ਕਿ ਜਿਨ੍ਹਾਂ ਨੇ ਇੱਕ ਜਿਹੜੇ ਉੱਥੇ ਸੈਲਾਨੀ ਜਿਹੜੇ ਘੁੰਮਣ ਫਿਰਨ ਵਾਸਤੇ ਗਏ ਸੀਗੇ, ਉਹਨਾਂ ਨੂੰ ਚੁਣ ਚੁਣ ਕੇ, ਉਹਨਾਂ ਨੂੰ ਕੱਲੇ ਕੱਲੇ ਬੰਦੇ ਦੀ ਸ਼ਨਾਖਤ ਕਰਕੇ ਕਿ ਤੁਸੀਂ ਕਿਸ ਬਰਾਦਰੀ ਨੂੰ ਜਿਹੜੇ ਬਿਲੋਂਗ ਕਰਦੇ ਹੋ, ਉਹਨਾਂ ਨੇ ਜਿਹਨੇ ਕਿਹਾ ਕਿ ਮੈਂ ਕੋਈ ਆਪਦੇ ਕੁਮਾਰ ਲੱਗਦਾ ਜਾਂ ਹਿੰਦੂ ਲੱਗਦਾ ਪਿੱਛੇ, ਉਹਨਾਂ ਨੂੰ ਛਾਂਟ ਛਾਂਟ ਕੇ ਉੱਥੇ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ। ਇਸ ਵਾਸਤੇ ਅਸੀਂ ਅੱਜ ਸਾਰੇ ਹੀ ਨਗਰ ਖੇਮਕਰਨ ਦੇ ਇਲਾਕਾ ਨਿਵਾਸੀ ਦੇ ਸਾਰੇ ਸੱਜਣਾਂ ਦੇ ਸਹਿਯੋਗ ਦੇ ਨਾਲ ਕਿ ਸਾਰੇ ਧਰਮਾਂ ਨੂੰ ਨਾਲ ਲੈ ਕੇ, ਹਿੰਦੂ, ਸਿੱਖ, ਈਸਾਈ, ਅਸੀਂ ਸਾਰੇ ਭਰਾ ਅੱਜ ਉਹ ਇੱਕ ਰੋਸ ਮਾਰਚ ਕੱਢ ਰਹੇ ਹਾਂ ਕਿ ਜਿਹੜਾ ਇਹ ਕੰਮ ਕੀਤਾ ਗਿਆ ਹੈ ਪਾਕਿਸਤਾਨ ਵੱਲੋਂ, ਬਹੁਤ ਹੀ ਜ਼ਿਆਦਾ ਨਿੰਦਣਯੋਗ ਆ।
ਦੇਖੋ ਜੀ, ਇਹ ਪਹਿਲਗਾਮ ਦੇ ਵਿੱਚ ਜਿਹੜੀ ਕਸ਼ਮੀਰ ਦੇ ਅੱਤਵਾਦੀਆਂ ਵੱਲੋਂ ਅੱਤ ਘਿਨਾਉਣੀ, ਮਾਸੂਮ ਲੋਕਾਂ ਨੂੰ, ਮਜ਼ਲੂਮ ਲੋਕਾਂ ਨੂੰ ਜਿਹੜਾ ਉੱਥੇ ਗੋਲੀਆਂ ਦੇ ਨਾਲ ਭੁੰਨਿਆ ਗਿਆ ਹੈ। ਇਸ ਰੋਸ ਦੇ ਵਜੋਂ ਪੂਰਾ ਖੇਮਕਰਨ ਤੇ ਖੇਮਕਰਨ ਦਾ ਇਲਾਕਾ ਜਿਹੜਾ ਹੈ, ਉਹ ਪੁਤਲਾ ਫੂਕ ਰਿਹਾ ਹੈ ਤੇ ਆਪਦਾ ਰੋਸ ਦਰਜ ਜਿਹੜਾ ਉਹ ਕਰ ਰਿਹਾ। ਇਹ ਅੱਤ ਘਿਨਾਉਣੀ ਹਰਕਤ ਆ। ਇਹ ਤੋਂ ਖਾੜਕੂਆਂ ਨੂੰ, ਇਹ ਤੋਂ ਅੱਤਵਾਦੀਆਂ ਨੂੰ ਬਾਜ਼ ਆਉਣਾ ਚਾਹੀਦਾ। ਮਾਸੂਮ ਲੋਕਾਂ ਨੂੰ ਮਾਰ ਕੇ, ਗਰੀਬ ਤੇ ਨਿਤਾਣੇ ਲੋਕਾਂ ਨੂੰ ਮਾਰ ਕੇ ਕਿਹੜੀ ਪ੍ਰਾਪਤੀ ਹੈ ਯਾਰ? ਵੇਖੋ, ਜੇ ਕਿਸੇ ਸਰਕਾਰ ਨਾਲ ਟੱਕਰ ਆ, ਸਰਕਾਰ ਨਾਲ ਲੜਿਆ ਜਾ ਸਕਦਾ, ਪਰ ਇਹਨਾਂ ਲੋਕਾਂ ਦਾ ਗੁਨਾਹ ਕੀ ਸੀ? ਇਹਨਾਂ ਲੋਕਾਂ ਦਾ ਕੋਈ ਗੁਨਾਹ ਨਹੀਂ, ਸਿਰਫ ਇਹਨਾਂ ਦਾ ਇਹ ਗੁਨਾਹ ਸੀ ਵੀ ਇਹ ਘੁੰਮਣ ਕਸ਼ਮੀਰ ਦੇ ਵਿੱਚ ਚਲੇ ਗਏ ਤੇ ਖਾੜਕੂਆਂ ਨੇ, ਅੱਤਵਾਦੀਆਂ ਨੇ ਮੈਸੇਜ ਇਹ ਦੇਣਾ ਸੀ ਸਰਕਾਰ ਨੂੰ ਜਾਂ ਦੁਨੀਆ ਨੂੰ ਵੀ ਕਸ਼ਮੀਰ ਸ਼ਾਂਤ ਨਹੀਂ, ਕਿਉਂਕਿ ਕਸ਼ਮੀਰ ਦੇ ਵਿੱਚ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਜਿਹੜੀ ਆ ਹਾਲਾਤ ਬੜੇ ਬਿਹਤਰ ਹੋਏ ਆ। ਸਿਰਫ ਇਸ ਵਜ੍ਹਾ ਕਰਕੇ ਇੱਕ ਮੈਸੇਜ ਦੇਣ ਦੇ ਬਹਾਨੇ ਹੀ ਲੋਕਾਂ ਨੂੰ ਜਿਹੜਾ ਭੁੰਨ ਕੇ ਗੋਲੀਆਂ ਦੇ ਨਾਲ ਮਾਰ ਦਿੱਤਾ ਗਿਆ। ਬਹੁਤ ਅੱਤ ਘਿਨਾਉਣੀ ਹਰਕਤ ਆ, ਅਸੀਂ ਇਹਦੀ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਦੇਖੋ ਜੀ, ਬਹੁਤ ਦੁਖਦਾਈ ਘਟਨਾ ਹੋਈ ਹੈ ਪਹਿਲਗਾਮ ਵਿਖੇ ਔਰ ਇਹ ਘਿਨਾਉਣੀ ਹਰਕਤ ਸੀ ਔਰ ਉਸ ਦੀ ਅਸੀਂ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਹਾਂ, ਕਿਉਂਕਿ ਜਿਹੜਾ ਭਾਰਤ ਦੇਸ਼ ਹੈ, ਇਹ ਹਮੇਸ਼ਾ ਹੀ ਪਿਆਰ ਚਾਹੁੰਦਾ ਔਰ ਬੜੇ ਉਪਰਾਲੇ ਕਰ ਰਿਹਾ ਹੈ, ਪਰ ਜਿਹੜਾ ਵਿਰੋਧੀ ਦੇਸ਼ ਹੈ ਪਾਕਿਸਤਾਨ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਔਰ ਹਰ ਵਾਰ ਹੀ ਉਹਨੇ, ਇੱਕ ਵਾਰ ਨਹੀਂ, ਵਾਰ-ਵਾਰ ਉਹ ਇਦਾਂ ਕਰ ਰਿਹਾ। ਜੇ ਸਾਡੇ ਪੰਜਾਬ ਨੂੰ ਨਸ਼ੇ ਦੇ ਵਿੱਚ ਰੋੜ੍ਹਿਆ ਜਾ ਰਿਹਾ ਦੇਸ਼ ਨੂੰ, ਤੇ ਇਹ ਵੀ ਉਹਨਾਂ ਦੀ ਚਾਲ ਹੈ ਜਵਾਨੀ ਖਤਮ ਕਰਨ ਦੀ, ਔਰ ਜਿਹੜੇ ਆਤੰਕਵਾਦੀ ਹਮਲੇ ਕਰਵਾਏ ਜਾ ਰਹੇ ਨੇ, ਇਹ ਵੀ ਪਾਕਿਸਤਾਨ ਦੀਆਂ ਚਾਲਾਂ ਨੇ। ਸੋ ਜਿੱਥੇ ਅਸੀਂ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਉੱਥੇ ਉਹਨਾਂ 28 ਪਰਿਵਾਰਾਂ ਦੇ ਨਾਲ ਵੀ ਜਿਹੜੀ ਪੰਜਾਬ ਸਰਕਾਰ ਖੜ੍ਹੀ ਹੈ ਔਰ ਉਹਨਾਂ ਨੂੰ ਵੀ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਹੈ, ਉਹ ਸਰਕਾਰ ਦੇਣ ਲਈ ਤਤਪਰ ਹੈ ਔਰ ਪੂਰੀ ਉਹਨਾਂ ਦੀ ਜਿਹੜੀ ਹੈ ਹੈਲਪ ਕੀਤੀ ਜਾਵੇਗੀ। ਔਰ ਅਸੀਂ ਅੱਜ ਸਾਰੇ ਭਰਾ ਇਕੱਠੇ ਹੋ ਕੇ ਰੋਸ ਪ੍ਰਗਟ ਕਰ ਰਹੇ ਹਾਂ ਖੇਮਕਰਨ ਦੇ ਵਿੱਚ ਔਰ ਇਸ ਰੋਸ ਦੇ ਵਿਰੋਧ 'ਚ ਪੁਤਲਾ ਫੂਕ ਰਹੇ ਹਾਂ, ਤਾਂ ਜੋ ਕਿ ਜਿਹੜੇ ਪਰਿਵਾਰਾਂ ਦੇ ਮੈਂਬਰ ਚਲੇ ਗਏ ਨੇ, ਜਿਨ੍ਹਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ, ਔਰ ਉਹਨਾਂ ਦੇ ਅਫਸੋਸ ਦੇ ਵਿੱਚ ਅਸੀਂ ਅੱਜ ਜਿੱਥੇ ਅਫਸੋਸ ਦਰਜ ਕਰਦੇ ਹਾਂ, ਹਮਦਰਦੀ ਪ੍ਰਗਟ ਕਰਦੇ ਪਰਿਵਾਰਾਂ ਨਾਲ, ਉੱਥੇ ਅੱਜ ਪਾਕਿਸਤਾਨ ਦੇ ਖਿਲਾਫ ਅਸੀਂ ਜਿਹੜਾ ਹੈ ਇਹ ਰੋਸ ਪ੍ਰਦਰਸ਼ਨ ਕਰਦੇ ਹੋਏ ਪੁਤਲਾ ਫੂਕ ਰਹੇ ਹਾਂ।